ਹਾਂਜੀ, ਸਵਾਗਤ ਆ ਜੀ Bains Breeding Farm ਤੇ। ਸੋ ਉਮੀਦ ਸਾਰੇ ਸੱਜਣ, ਸਾਰੇ ਸੱਜਣਾਂ ਦੇ ਪਸ਼ੂ ਠੀਕ ਠਾਕ ਹੋਣਗੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ, ਪਿਛਲੀ ਵੀਡੀਓ 'ਚ ਆਪਾਂ ਡਿਸਕਸ਼ਨ ਕੀਤੀ ਸੀ ਛੇ ਮਹੀਨਿਆਂ ਤੱਕ ਜਿਹੜੇ ਛੋਟੇ ਬੱਚਿਆਂ ਦੇ ਰੱਖ ਰਖਾਵ ਦੇ ਸੰਬੰਧ ਵਿੱਚ। ਸੋ ਅੱਜ ਗੱਲਬਾਤ ਕਰਾਂਗੇ ਵੀ ਉਦੋਂ ਗਾਂਹ ਦੀ ਸਾਂਭ ਸੰਭਾਲ ਆਪਾਂ ਕਿਸ ਤਰ੍ਹਾਂ ਕਰਨੀ ਛੋਟੇ ਬੱਚਿਆਂ ਦੀ। ਉਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜੋ ਛੋਟੇ ਕਾਫ ਇੱਕ ਫਾਰਮ ਦੇ ਵਿੱਚ, ਭਾਵੇਂ ਉਹ ਬਰੀਡਿੰਗ ਫਾਰਮ ਆ ਹੋਇਆ, ਇੱਕ ਛੋਟੇ ਬੱਚਿਆਂ ਨੂੰ ਤਿਆਰ ਕਰਨਾ, ਨਵੀਂ ਜਨਰੇਸ਼ਨ ਨੂੰ ਤਿਆਰ ਕਰਨਾ ਇੱਕ ਫਾਰਮਰ ਦੇ ਲਈ ਬਹੁਤ ਜ਼ਰੂਰੀ ਆ, ਜੇਕਰ ਉਹ ਫਿਊਚਰ ਦੇ ਵਿੱਚ ਚੰਗਾ ਆਪਣੇ ਕੰਮ ਨੂੰ ਡਿਵੈਲਪ ਕਰਨਾ ਚਾਹੁੰਦਾ ਤੇ ਇੱਕ ਚੰਗੀ ਇਨਕਮ ਦੇ ਸੋਰਸ ਜਨਰੇਟ ਕਰਨੇ ਚਾਹੁੰਦੇ। ਇੱਕ ਜ਼ਰੂਰੀ ਆਪਣੇ ਲਈ ਬਣ ਜਾਂਦਾ ਵੀ ਇੱਕ ਜਿਹੜੇ ਛੋਟੇ ਕਾਫ ਆ ਉਹਨਾਂ ਦਾ ਇੱਕ ਚੰਗੇ ਤਰੀਕੇ ਨਾਲ ਸਾਂਭ ਸੰਭਾਲ ਕੀਤੀ ਜਾਵੇ, ਕਿਉਂਕਿ ਇੱਕ ਚੰਗਾ ਪਸ਼ੂ ਖਰੀਦਣ ਦੇ ਲਈ ਬਹੁਤ ਕੀਮਤ ਅਦਾ ਕਰਨੀ ਪੈਂਦੀ ਹੈ, ਆਪਾਂ ਜਾਣਦੇ ਹਾਂ, ਤੇ ਇੱਕ ਚੰਗਾ ਪਸ਼ੂ ਆਪਾਂ ਘਰੇ ਵੀ ਤਿਆਰ ਕਰ ਸਕਦੇ ਹਾਂ ਚੰਗੀ ਸਿਹਤ ਸੰਭਾਲ ਦੇ ਨਾਲ, ਚੰਗੇ ਬੁੱਲ ਦੇ ਸੀਮਨ ਦੇ ਨਾਲ, ਤੇ ਚਾਹੇ ਉਹ ਡਾਇਰੈਕਟ ਕ੍ਰੋਸਿੰਗ ਦਾ ਹੋਵੇ। ਸੋ ਬਾਕੀ ਹੁਣ ਆਪਾਂ ਅੱਗੇ ਗੱਲ ਤੋਰਦੇ ਹਾਂ ਜੀ। ਜੋ ਆਪਾਂ ਗਰੋਅਰ ਫੀਡ ਆਪਾਂ ਜਦੋਂ ਆਪਣੇ ਕਾਫ ਨੂੰ ਦਿੰਨੇ ਆ, ਤਾਂ ਉਸ ਦੇ ਨਾਲ ਮੇਰੇ ਹਿਸਾਬ ਨਾਲ ਐਕਸਟਰਾ ਚੀਜ਼ਾਂ ਦੇਣ ਦੀ ਜ਼ਰੂਰਤ ਨਹੀਂ ਹੁੰਦੀ। ਸੋ ਆਪਾਂ ਪਿਛਲੀ ਵੀਡੀਓ 'ਚ ਵੀ ਗੱਲ ਕੀਤੀ ਸੀ, ਜੇਕਰ ਆਪਾਂ ਨੂੰ ਲੱਗਦਾ ਵੀ ਪਸ਼ੂ ਦਾ B C S ਲੋ ਆ ਤਾਂ ਆਪਾਂ ਕਾਫ ਪਲਾਨ ਨਾਂ ਦਾ ਪ੍ਰੋਡਕਟ ਦੇ ਸਕਦੇ ਹਾਂ, ਜਿਸ ਦੇ ਨਾਲ ਉਸ ਦੀ ਬਾਡੀ ਦੇ ਵਿੱਚ ਜੇਕਰ weight ਘੱਟ ਆ ਤਾਂ ਉਸ ਦੇ ਨਾਲ weight increase ਜ਼ਰੂਰ ਹੋ ਜਾਂਦਾ ਕਾਫ ਦਾ। ਬਾਕੀ ਗਰੋਅਰ ਫੀਡ ਦੇ ਨਾਲ ਮੇਰੇ ਹਿਸਾਬ ਦੇ ਨਾਲ ਕੋਈ ਚੀਜ਼ਾਂ ਦੇਣ ਦੀ ਜ਼ਰੂਰਤ ਨਹੀਂ। ਹੁਣ ਆਪਣੀਆਂ ਦੋਵੇਂ ਫੀਮੇਲ ਜੋ ਗਰੋਅਰ ਫੀਡ ਤੇ ਚੱਲ ਰਹੀਆਂ ਜੀ, ਕਾਰਗਿਲ ਦੀ ਜਿਹੜੀ ਗਰੋਅਰ ਫੀਡ ਆਉਂਦੀ ਹੈ, ਸੋ ਦੋਵਾਂ ਨੂੰ ਇਕੁਅਲ ਮਾਤਰਾ 'ਚ ਪੈਂਦੀ, ਜਿੰਨੀਆਂ ਇਹ ਇਨਟੇਕ ਕਰ ਰਹੇ ਨੇ ਓਨੀ। ਕੰਪਨੀ ਦੀ ਜੋ ਰੈਕਮੈਂਡੇਸ਼ਨ ਅਪਰੋਕਸੀਮੇਟਲੀ ਤਿੰਨ ਕਿਲੋ ਪਰ ਡੇ ਆ, ਤੇ ਬਟ ਮੈਂ ਇਹ ਆ ਨਾ ਵੀ ਜਿੰਨਾ ਪਸ਼ੂ ਇਨਟੇਕ ਕਰਦਾ ਉਨਾ ਹੀ ਪਸ਼ੂ ਦੀ ਗਰੋਥ ਦੇ ਲਈ ਬੈਟਰ ਆ। ਘੱਟ ਤੋਂ ਘੱਟ ਤਿੰਨ ਕਿਲੋ ਦੇਣੀ ਜ਼ਰੂਰੀ ਆ ਨਾ ਇੱਕ ਚੰਗੀ ਬਾਡੀ ਗਰੋਥ ਦੇ ਲਈ। ਬਾਕੀ ਛੇ ਮਹੀਨੇ ਤੋਂ ਬਾਅਦ ਇਹ ਗਰੋਅਰ ਫੀਡ ਮੇਰੇ ਹਿਸਾਬ ਦੇ ਨਾਲ ਅਪਰੋਕਸੀਮੇਟਲੀ ਨੌਂ ਮੰਥ ਤੱਕ ਚੱਲਦੀ ਹੁੰਦੀ। ਉਸ ਤੋਂ ਬਾਅਦ ਜਿਹੜੀ ਫੀਡ ਡੇਅਰੀ ਪ੍ਰੋਟੀਨ ਆਉਂਦੀ ਹੈ ਕਾਰਗਿਲ ਦੀ। ਸੋ ਮੈਂ ਕਿਸੇ ਕੰਪਨੀ ਦੀ ਪ੍ਰਮੋਸ਼ਨ ਨਹੀਂ ਜੀ ਕਰਦਾ, ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਜਿਹੜਾ ਇਹਨਾਂ ਦੇ ਨਤੀਜੇ, ਆਪਾਂ ਤਾਂ ਇਸ ਵਾਰ ਫਸਟ ਟਾਈਮ ਇਹ ਫੀਡਿੰਗ ਯੂਜ਼ ਕਰ ਰਹੇ ਹਾਂ। ਸਟਾਰਟਰ ਫੀਡ ਜ਼ਰੂਰ ਜ਼ਰੂਰ ਯੂਜ਼ ਕਰਦੇ ਰਹਿੰਦੇ ਆਪਾਂ ਕਾਫ ਦੇ ਵਿੱਚ। ਪਰ ਤਰੀਕੇ ਨਾਲ ਇਹਨਾਂ ਦੀ ਫੇਸ ਫੀਡਿੰਗ ਦੇ ਰਹੇ ਹਾਂ, ਤੇ ਉਹ ਆਪਾਂ ਨੂੰ ਕਿਵੇਂ ਰਿਜ਼ਲਟ ਮਿਲੂਗਾ ਫੇਸ ਫੀਡਿੰਗ ਦਾ, ਉਹ ਆਪਾਂ ਤੁਹਾਡੇ ਨਾਲ ਗਾਂਹ ਵੀ ਦੱਸਾਂਗੇ ਆਉਣ ਵਾਲੇ ਸਮੇਂ 'ਚ ਵੀ। ਬਾਕੀ ਇਹਨਾਂ ਦੀ ਗਰੋਥ ਇਸ ਟਾਈਮ ਨਾਰਮਲ ਦੁੱਧ ਜਿਸ ਆਪਾਂ ਇਹਨਾਂ ਨੂੰ ਪਿਆਇਆ, ਆਪਣੀ ਸ਼ਿੱਦਤ ਨੂੰ ਜ਼ਰੂਰ ਥੋੜ੍ਹਾ ਜਿਹਾ ਦੁੱਧ ਵੱਧ ਪਿਆ ਤੇ ਲੰਮਾ ਸਮਾਂ ਪਿਆ, ਇਹ ਇਬਾਦਤ ਨੂੰ ਬਹੁਤ ਘੱਟ ਦੁੱਧ ਦਿੱਤਾ, ਬਾਕੀ ਫੀਡਿੰਗ ਤੇ ਚੱਲੀ ਆ। ਜੇਕਰ ਕਾਫ ਘੱਟ ਦੁੱਧ ਪੀਊਗਾ, ਮੇਰੇ ਹਿਸਾਬ ਨਾਲ ਉਹਦਾ ਫੀਡਿੰਗ ਇਨਟੇਕ ਵੀ ਜ਼ਿਆਦਾ ਹੁੰਦਾ। ਇਸ ਚੀਜ਼ ਵੀ ਇੱਕ ਨੋਟ ਕਰਨ ਵਾਲੀ ਆ। ਬਾਕੀ ਜਦੋਂ ਵੀ ਆਪਣਾ ਕਾਫ, ਇੱਕ ਇਹ ਜ਼ਰੂਰੀ ਹੈ ਵੀ ਦੋ ਤੋਂ ਤਿੰਨ ਮਹੀਨੇ ਬਾਅਦ ਕਦੋਂ ਵੀ ਕਾਫ ਦੀ ਡੀਵਰਮਿੰਗ ਜ਼ਰੂਰ ਕਰਨੀ ਚਾਹੀਦੀ ਆ। ਟੈਬਲੇਟਸ ਨਾਲ ਕਰੀਏ ਭਾਵੇਂ ਲਿਕੁਇਡ ਫਾਰਮ ਦੇ ਵਿੱਚ, ਬਟ ਮੇਰੇ ਹਿਸਾਬ ਨਾਲ ਟੈਬਲੇਟਸ ਬੈਸਟ ਰਹਿੰਦੀ ਆ। ਬਟ ਇੰਨਾ ਜ਼ਰੂਰ ਵੀ ਜਦੋਂ ਵੀ ਆਪਾਂ ਗੋਲੀ, ਟੈਬਲੇਟਸ ਜਾਂ ਗੋਲੀ ਦਿੰਦੇ ਹਾਂ ਮਲੱਪਾਂ ਦੀ ਰਹਿਤ ਕਰਨ ਦੇ ਲਈ ਕਾਫ ਨੂੰ ਜਾਂ ਬੱਚੇ ਨੂੰ, ਉਸ ਦੇ ਵਿੱਚ ਸਾਲਟ ਦਾ ਚੇਂਜ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਇੰਟਰਨਲ ਪੇਟ ਦੇ ਵਿੱਚ ਪਸ਼ੂ ਦੇ ਕਾਫੀ ਤਰ੍ਹਾਂ ਦੇ ਜਿਹੜੇ ਕਿ ਵਰਮਸ ਹੁੰਦੇ ਆ, ਇਹ ਪੇਟ ਦੇ ਵਿੱਚ ਕੀੜੇ ਹੁੰਦੇ ਆ, ਤੇ ਜਿਹੜੀ ਕਿ ਇੱਕ ਤਰ੍ਹਾਂ ਦੀ ਗੋਲੀ ਨਾਲ ਸ਼ਾਇਦ ਕਈ ਵਾਰ ਨਹੀਂ ਖਤਮ ਹੁੰਦੇ, ਜਿਹਦੇ ਕਰਕੇ ਰਹਿ ਵੀ ਜਾਂਦੇ ਆ। ਪਿੱਛੇ ਜੇ ਆਪਣੀ ਬਰਕਤ ਨੂੰ ਦਿੱਕਤ ਆ ਗਈ ਸੀ ਤੇ ਆਪਾਂ ਹਾਲਾਂਕਿ ਉਹਦੀ ਡੀਵਰਮਿੰਗ ਕੀਤੀ ਉਹਦੀ, ਬਟ ਫਿਰ ਵੀ ਡੀਵਰਮਿੰਗ ਹੋਣ ਦੇ ਬਾਵਜੂਦ ਵੀ ਉਸ ਦੇ ਵਿੱਚ ਅਜਿਹੀ ਦਿੱਕਤ ਆਈ ਸੀ ਜਿਹੜੀ ਕਿ ਪੇਟ ਦੇ ਕੀੜਿਆਂ ਕਰਕੇ ਬਣੀ ਸੀਗੀ। ਚਲੋ ਇਹ ਮੈਂ ਐਡ ਆਨ ਕਰਨਾ ਚਾਹੁੰਦਾ ਵੀ ਇੱਕ ਸਾਲਟ ਨੂੰ ਚੇਂਜ ਕਰਨਾ ਜਦੋਂ ਵੀ ਆਪਾਂ ਪਸ਼ੂ ਨੂੰ ਗੋਲੀ ਦਿੰਦੇ ਆ ਤਾਂ ਉਹ ਜ਼ਰੂਰੀ ਹੁੰਦਾ। ਉਸ ਤੋਂ ਬਾਅਦ ਇਹਨਾਂ ਨੂੰ ਮਿਨਰਲ ਮਿਕਸਚਰ ਕਿਸੇ ਵੀ ਕੰਪਨੀ ਦਾ ਜ਼ਰੂਰ ਯੂਜ਼ ਕਰੋ, ਬੱਚਿਆਂ ਵਾਲਾ ਜਿਹੜਾ ਆਉਂਦਾ ਕੋਈ ਵੀ, ਕਾਫੀ ਤਰ੍ਹਾਂ ਦੇ ਆਉਂਦੇ, ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੂੰਗਾ। ਅਤੇ ਆਪਾਂ ਪ੍ਰੋਟੀਨ, ਡੇਅਰੀ ਪ੍ਰੋਟੀਨ ਫੀਡ ਦੇ ਨਾਲ ਜਾਂ ਗਰੋਅਰ ਫੀਡ ਦੇ ਨਾਲ ਇਹ ਜਿਹੜੇ ਮਿਨਰਲ ਮਿਕਸਚਰ ਯੂਜ਼ ਕਰ ਸਕਦੇ, ਜਿੰਨੀ ਕਿ ਇਹਨਾਂ ਨੂੰ ਡੋਜ਼ ਦੀ ਜ਼ਰੂਰਤ ਹੁੰਦੀ ਆ। ਬਾਕੀ ਜ਼ਿਆਦਾ ਪੱਠੇ ਨਹੀਂ ਜਿਹੜੀ ਜ਼ਿਆਦਾ ਮਾਤਰਾ 'ਚ ਪਾਉਣੇ ਚਾਹੀਦੇ। ਮੈਂ ਇਹੀ ਕਹਿਣਾ ਚਾਹੂੰਗਾ ਸਾਰੇ ਫਾਰਮਰ ਵੀਰਾਂ ਨੂੰ ਵੀ ਖੁਰਾਕ ਨੋਰਮਲ 'ਤੇ ਰੱਖੀ ਜਾਵੇ। ਬਾਕੀ ਜਿੰਨਾ ਵੀ ਮੈਂ ਦੱਸ ਰਿਹਾ ਸੱਜਣੋ, ਇਸ ਦੇ ਵਿੱਚ ਖਰਚਾ ਕਾਫੀ ਆ ਜਾਂਦਾ ਪਸ਼ੂਆਂ ਦੇ ਵਿੱਚ, ਛੋਟੇ ਕਾਫ ਨੂੰ ਤਿਆਰ ਕਰਨ ਦੇ ਵਿੱਚ। ਅਤੇ ਮੇਰੀ ਇਹ ਰਿਕਵੈਸਟ ਹੀ ਆ ਸਾਰੇ ਜਿਹੜੇ ਆਪਣੇ ਨਾਲ ਸੱਜਣ ਜੁੜੇ ਹੋਏ ਆ ਵੀ ਇੱਕ ਚੰਗੇ ਬੁੱਲ ਦੇ ਕਾਫ ਨੂੰ ਹੀ ਇਸ ਤਰ੍ਹਾਂ ਦੀ ਫੀਡਿੰਗ ਕੀਤੀ ਜਾਵੇ, ਕਿਉਂਕਿ ਜਦੋਂ ਤੱਕ ਕਾਫ ਨੇ ਸੂਣਾ ਤਾਂ ਅਪਰੋਕਸੀਮੇਟਲੀ ਡੇਢ ਕੁ ਲੱਖ ਦੇ ਲਮਸਮ ਜਿਹੜਾ ਕਿ ਖਰਚਾ ਹੋ ਜਾਣਾ। ਅਤੇ ਜੇਕਰ ਉਹ ਇੱਕ ਚੰਗੇ ਬੁੱਲ ਦਾ ਹੋਊਗਾ ਤਾਂ ਆਪਾਂ ਨੂੰ ਪੋਜ਼ੀਟਿਵ ਇੱਕ ਇੱਛਾ ਹੁੰਦੀ ਹੈ ਜਾਂ ਉਮੀਦ ਹੁੰਦੀ ਹੈ ਵੀ ਹਾਂ, ਇਹ ਨਤੀਜਾ ਚੰਗਾ ਹੀ ਆਊਗਾ। ਜੇਕਰ ਕਿਸੇ ਨੋਰਮਲ ਬੁੱਲ ਦਾ ਤਾਂ ਉਹ ਕੰਮ ਗਲਤ ਹੋ ਜਾਂਦਾ। ਬਾਕੀ ਹਰੇਕ ਫਾਰਮਰ ਨੇ ਆਪਣਾ ਆਪਣਾ ਸਿਸਟਮ ਹੁੰਦਾ। ਬਾਕੀ ਮੈਂ ਇਹ ਕਹੂੰਗਾ ਵੀ ਚਲੋ ਜਾਨਵਰ ਜਿੰਨੇ ਕੁ ਵੀ ਰੱਖੀਏ, ਉਹਨਾਂ ਦੀ ਮੈਨੇਜਮੈਂਟ ਸਹੀ ਤਰੀਕੇ ਨਾਲ ਕਰਦੇ ਰਹੀਏ ਤਾਂ ਬੈਟਰ ਰਹਿੰਦਾ। ਬਾਕੀ ਅੱਜ ਦੀ ਵੀਡੀਓ ਵਿੱਚ ਆਪਾਂ ਮੇਨਲੀ ਤੌਰ 'ਤੇ ਛੋਟੇ ਬੱਚਿਆਂ ਦੇ, ਉਸ ਤੋਂ ਬਾਅਦ ਡੇਅਰੀ ਪ੍ਰੋਟੀਨ ਫੀਡ ਜਿਹੜੀ ਕਿ ਕਾਫ ਨੂੰ ਦੇਣੀ ਚਾਹੀਦੀ ਆ। ਸੋ ਇਹ ਫੀਡਾਂ ਦਾ ਮੇਨ ਮੇਰਾ ਮਕਸਦ ਇਹੀ ਸੀ ਕਹਿਣ ਦਾ ਵੀ ਚਲੋ ਇਹ ਨਤੀਜੇ ਦਿੰਦੀਆਂ, ਬਟ ਆਪਾਂ ਇਹ ਫਸਟ ਟਾਈਮ ਯੂਜ਼ ਕਰ ਰਹੇ ਹਾਂ ਇਹਨਾਂ ਦੀ ਫੇਸ ਫੀਡਿੰਗ। ਬਾਕੀ ਆਪਾਂ ਅੱਗੇ ਨਾਰਮਲ ਫੀਡ 'ਤੇ ਬੱਚੇ ਤਿਆਰ ਕਰਦੇ ਰਹੇ। ਬਾਕੀ ਦੋਵਾਂ ਨੂੰ ਫੀਡਿੰਗ 'ਤੇ ਚੱਲ ਰਹੇ ਅੱਜ ਤੱਕ। ਅੱਗੇ ਨਤੀਜੇ ਜੇਬ ਦੇ ਆਉਣਗੇ, ਤੁਹਾਨੂੰ ਆਪਾਂ ਸ਼ੇਅਰ ਵੀ ਕਰਾਂਗੇ ਟਾਈਮ ਟੂ ਟਾਈਮ। ਬਾਕੀ ਜਿੰਨਾ ਕੁ ਮੈਨੂੰ ਨੌਲੇਜ ਹੁੰਦੀ ਹੈ, ਮੈਂ ਤੁਹਾਡੇ ਤਾਈਂ ਸ਼ੇਅਰ ਕਰਨ ਦੀ ਅੱਗੇ ਵੀ ਕੋਸ਼ਿਸ਼ ਕਰਦਾ ਰਹਿੰਦਾ। ਅਤੇ ਆਉਣ ਵਾਲੀਆਂ ਵੀਡੀਓ ਹੁਣ ਆਪਾਂ ਹੋਰ ਵੱਖ-ਵੱਖ ਜਿਹੜੇ ਟੋਪਿਕਸ ਉਹਨਾਂ 'ਤੇ ਡਿਸਕਸ਼ਨ ਕਰਾਂਗੇ। ਅਤੇ ਇੱਕ ਮੈਂ ਫੇਰ ਕਹਿਣਾ ਚਾਹੂੰਗਾ ਵੀ ਇੱਕ ਫਾਰਮ ਨੂੰ ਇਸਟੈਬਲਿਸ਼ ਕਰਨ ਦੇ ਲਈ ਬਾਹਰੋਂ ਪਸ਼ੂ ਖਰੀਦਣ ਦੇ ਨਾਲੋਂ ਬੈਟਰ ਆ ਵੀ ਆਪਾਂ ਘਰੇ ਹੀ ਚੰਗੀ ਬਰੀਡ ਦੇ ਪਸ਼ੂ ਤਿਆਰ ਕਰੀਏ, ਇੱਕ ਚੰਗੇ ਤੋਂ ਚੰਗੇ ਬੁੱਲ ਦਾ ਸੀਮਨ ਦਾ ਚੈਨ ਕਰਕੇ। ਸੋ ਸੀਮਨ ਲਗਾਉਂਦੇ ਸਮੇਂ ਕਿਸੇ ਵੀ ਤਰ੍ਹਾਂ ਦੀ ਮਤਲਬ ਆਪਾਂ ਨੂੰ ਢਿੱਲ ਨਹੀਂ ਵਰਤਣੀ ਚਾਹੀਦੀ, ਚੰਗੇ ਤੋਂ ਚੰਗੇ ਬੁੱਲ ਦਾ ਸੀਮਨ ਯੂਜ਼ ਕਰਨਾ ਚਾਹੀਦਾ। ਬਾਕੀ ਅੱਜ ਦੀ ਵੀਡੀਓ ਆਪਣੀ ਮੇਨਲੀ ਤੌਰ 'ਤੇ ਛੋਟੇ ਬੱਚਿਆਂ ਦੀ ਫੀਡਿੰਗ ਸੰਬੰਧ ਦੇ ਵਿੱਚ ਸੀਗੀ। ਸੋ ਇਹ ਵੀਡੀਓ ਆਪਣੀ ਅੱਜ ਦੀ ਇੱਥੇ ਸਮਾਪਤ ਕਰਦੇ ਹਾਂ। ਆਉਣ ਵਾਲੀਆਂ ਵੀਡੀਓ ਵੱਖ-ਵੱਖ ਵਿਸ਼ਿਆਂ 'ਤੇ ਆਪਾਂ ਟਾਈਮ ਟੂ ਟਾਈਮ ਕਵਰ ਕਰਾਂਗੇ। ਸੱਜਣਾਂ ਨੇ ਸਾਥ ਦਿੰਦਾ ਰਹਿਣਾ ਜੀ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।